ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਨ ਧਨ ਜਿਹ ਤਉ ਕਉ ਦੀਓ, ਅਰ ਜਹ ਨੀਕੇ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਵੱਲੋਂ ਉਚਾਰਨ ਪਾਵਨ ਸ਼ਲੋਕਾਂ ਦੀ ਚੱਲ ਰਹੀ ਲੜੀਵਾਰ ਵਿਚਾਰ ਦੇ ਤਹਿਤ ਆਪਾਂ ਸਾਰਿਆਂ ਨੇ 8 ਨੰਬਰ ਸ਼ਲੋਕ ਦਾ ਜਿਹੜਾ ਪਾਠ ਹੈ, ਉਹ ਆਪਾਂ ਸ਼ਰਵਣ ਕੀਤਾ ਹੈ। ਸੋ ਇਸ ਤੋਂ ਪਹਿਲਾਂ ਆਪਾਂ ਪਾਤਸ਼ਾਹ ਜੀ ਦੇ 7 ਸ਼ਲੋਕਾਂ ਦੀ ਜਿਹੜੀ ਵਿਚਾਰ ਹੈ, ਉਹ ਕਰ ਚੁੱਕੇ ਹਾਂ। ਪਾਤਸ਼ਾਹ ਜੀ ਇਹਨਾਂ ਪਾਵਨ ਸ਼ਲੋਕਾਂ ਦੇ ਵਿੱਚ ਹੁਣ ਤੱਕ ਜੋ ਸਾਨੂੰ ਉਪਦੇਸ਼ ਕੀਤਾ ਹੈ, ਸਾਨੂੰ ਸੋਝੀ ਬਖਸ਼ਿਸ਼ ਕੀਤੀ ਹੈ। ਪਾਤਸ਼ਾਹ ਜੀ ਕਹਿੰਦੇ ਕਿ ਬੰਦੇ ਦਾ ਜਨਮ ਜਿਹੜਾ ਹੈ, ਉਸ ਮਾਲਕ ਦੇ ਗੁਣ ਨਾ ਗਾਉਣ ਕਰਕੇ ਵਿਅਰਥ ਜਾ ਰਿਹਾ ਹੈ। ਬੰਦਾ ਵਿਖਿਆ ਦੇ ਵਿੱਚ ਰਚਿਆ ਹੋਇਆ ਹੈ, ਉਸ ਦੀ ਸੁਰਤ ਜਿਹੜੀ ਹੈ ਵਿਖਿਆ ਦੇ ਨਾਲ ਇੱਕਮਿਕ ਹੈ, ਜਿਸ ਕਰਕੇ ਉਸ ਨੂੰ ਸੱਚ ਬਾਰੇ, ਉਸ ਅਕਾਲ ਪੁਰਖ ਦੇ ਬਾਰੇ, ਉਸ ਦੇ ਰੱਬੀ ਗੁਣਾਂ ਦੇ ਬਾਰੇ ਸੋਝੀ ਨਹੀਂ ਹੈ। ਤੇ ਪਾਤਸ਼ਾਹ ਜੀ 7 ਨੰਬਰ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਉਸ ਮਾਲਕ ਨੇ ਸਾਨੂੰ ਤਨ ਦਿੱਤਾ, ਧਨ ਦਿੱਤਾ, ਪਰ ਬੰਦੇ ਨੇ ਉਸ ਮਾਲਕ ਦੇ ਨਾਲ ਪਿਆਰ ਨਹੀਂ ਪਾਇਆ। ਮਨਮੁਖ ਦੀ ਨਿਸ਼ਾਨੀ ਹੀ ਇਹ ਹੁੰਦੀ ਹੈ। ਪਾਤਸ਼ਾਹ ਜੀ ਕਹਿੰਦੇ, ਜਿਹੜਾ ਮਨਮੁਖ ਵਿਅਕਤੀ ਹੈ ਨਾ, ਉਹ ਵਿਅਕਤੀ ਹਮੇਸ਼ਾ ਹੀ ਪਦਾਰਥਾਂ ਦੇ ਨਾਲ ਪਿਆਰ ਕਰੇਗਾ। ਲਾਲਚੀ ਵਿਅਕਤੀ ਜਿਹੜਾ ਹੈ, ਉਹ ਹਮੇਸ਼ਾ ਪਦਾਰਥਾਂ ਦੇ ਨਾਲ ਪਿਆਰ ਕਰੇਗਾ। ਆਮ ਤੌਰ ਤੇ ਜਦੋਂ ਅਸੀਂ ਸਾਡੇ ਸਮਾਜ ਦੇ ਵਿੱਚ ਵੇਖੀਏ, ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਅਜਿਹੇ ਮਿੱਤਰ ਸਾਡੇ ਬਣ ਜਾਂਦੇ ਨੇ ਜਿਹੜੇ ਕੇਵਲ ਕਿਸੇ ਨਾ ਕਿਸੇ ਮਤਲਬ ਦੇ ਕਰਕੇ, ਕਿਸੇ ਨਾ ਕਿਸੇ ਸਵਾਰਥ ਦੇ ਕਰਕੇ ਸਾਡੇ ਨਾਲ ਜੁੜਦੇ ਨੇ। ਉਹ ਸਾਡੇ ਨਾਲ ਪੈਸੇ ਦੇ ਕਰਕੇ ਮਿੱਤਰਤਾਈ ਨਿਭਾਉਂਦੇ ਹਨ ਜਾਂ ਕੋਈ ਵੀ ਕਾਰਨ ਹੋ ਸਕਦਾ।
ਤੇ ਪਾਤਸ਼ਾਹ ਜੀ ਕਹਿੰਦੇ, ਜਦੋਂ ਹੀ ਉਹ ਸਾਡੇ ਤੋਂ ਆਪਣਾ ਮਤਲਬ ਕੱਢ ਲੈਂਦੇ ਨੇ ਤੇ ਫਿਰ ਉਹ ਸਾਡੇ ਤੋਂ ਦੂਰੀ ਬਣਾਉਣੀ ਜਿਹੜੀ ਹੈ ਉਹ ਸ਼ੁਰੂ ਕਰ ਦਿੰਦੇ ਨੇ। ਤੇ ਸਤਿਗੁਰੂ ਜੀ ਨੇ ਆਪਣੀ ਬਾਣੀ ਦੇ ਵਿੱਚ ਸਾਨੂੰ ਸੁਚੇਤ ਕੀਤਾ ਹੈ। ਪਾਤਸ਼ਾਹ ਜੀ ਕਹਿੰਦੇ, ਬੰਦਿਆ, ਤੂੰ ਹਮੇਸ਼ਾ ਹੀ ਉਸ ਪਰਮੇਸ਼ਰ ਦੇ ਰੱਬੀ ਗੁਣਾਂ ਨੂੰ, ਨੇਕੀਆਂ ਨੂੰ, ਚੰਗਿਆਈਆਂ ਨੂੰ ਆਪਣਾ ਮਿੱਤਰ ਬਣਾ ਲੈ। ਤੂੰ ਉਸ ਅਕਾਲ ਪੁਰਖ ਨੂੰ ਆਪਣਾ ਮਿੱਤਰ ਬਣਾ, ਕਿਉਂਕਿ ਇਹ ਗੁਣ ਤੇਰੇ ਅਜਿਹੇ ਮਿੱਤਰ ਨੇ ਜਿਹੜੇ ਤੈਨੂੰ ਕਦੇ ਵੀ ਛੱਡ ਕੇ ਨਹੀਂ ਜਾਣਗੇ। ਤੇ ਜਿਹੜੇ ਆਮ ਤੌਰ ਤੇ ਤੇਰਾ ਜਿਹੜਾ ਫਰੈਂਡ ਸਰਕਲ ਹੈ ਨਾ, ਤੇਰੇ ਜਿਹੜੇ ਰਿਸ਼ਤੇਦਾਰ ਨੇ, ਤੇਰੇ ਜਿਹੜੇ ਸਾਕ ਸੰਬੰਧੀ ਹਨ, ਪਾਤਸ਼ਾਹ ਜੀ ਕਹਿੰਦੇ ਇਹਨਾਂ ਦੇ ਵਿੱਚੋਂ ਬਹੁਤੇ ਤਾਂ ਅਜਿਹੇ ਹਨ ਜਿਹੜੇ ਸੁੱਖ ਦੇ ਵਿੱਚ ਹੀ ਤੇਰੇ ਨਾਲ ਖੜਦੇ ਨੇ। ਪਾਤਸ਼ਾਹ ਜੀ ਕਹਿੰਦੇ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ। ਕਿ ਬੰਦੇ ਨੂੰ ਸੁੱਖ ਦੇ ਵਿੱਚ ਤਾਂ ਜਦੋਂ ਸਾਡੇ ਕੋਲ ਪੈਸਾ ਹੋਵੇ, ਸਾਡਾ ਚੰਗਾ ਸਮਾਂ ਚੱਲ ਰਿਹਾ ਹੋਵੇ, ਪਾਤਸ਼ਾਹ ਜੀ ਕਹਿੰਦੇ ਉਦੋਂ ਤੁਹਾਡੇ ਨਾਲ ਬਹੁਤ ਸਾਰੇ ਰਿਸ਼ਤੇਦਾਰ ਤੁਹਾਡੇ ਬੜੇ ਮਿੱਤਰ ਬਣ ਜਾਂਦੇ ਨੇ। ਹਾਲਾਂਕਿ ਜਿਨ੍ਹਾਂ ਨੂੰ ਅਸੀਂ ਕਦੇ ਜਾਣਦੇ ਨਹੀਂ ਹੁੰਦੇ ਜਾਂ ਜਿਨ੍ਹਾਂ ਦੇ ਨਾਲ ਅਸੀਂ ਮਾੜਾ ਮੋਟਾ ਮੇਲ ਮਿਲਾਪ ਰੱਖਦੇ ਹਾਂ, ਸਾਡੇ ਕੋਲ ਪੈਸੇ ਹੋਣ ਤਾਂ ਉਹ ਵੀ ਸਾਡੇ ਨਾਲ ਦੂਰ ਦੀਆਂ ਰਿਸ਼ਤੇਦਾਰੀਆਂ ਕੱਢ ਲੈਂਦੇ ਨੇ। ਪਰ ਜਦੋਂ ਕੋਈ ਇੱਦਾਂ ਦਾ ਸਮਾਂ ਆ ਜੇ, ਜਦੋਂ ਧਨ ਸਾਡੇ ਕੋਲੋਂ ਚਲਿਆ ਜਾਵੇ, ਸਾਡੀ ਆਰਥਿਕ ਹਾਲਤ ਜਿਹੜੀ ਹੈ ਉਹ ਮੰਦੀ ਹੋ ਜਾਵੇ, ਗਰੀਬੀ ਆ ਜਾਵੇ, ਤੇ ਫਿਰ ਕਈ ਵਾਰ ਉੱਥੇ ਸਕੇ ਵੀ ਸਾਡੇ ਸਾਥ ਛੱਡ ਜਾਂਦੇ ਨੇ, ਉਹ ਵੀ ਸਾਡੇ ਤੋਂ ਦੂਰੀਆਂ ਬਣਾਉਣ ਲੱਗ ਜਾਂਦੇ ਨੇ। ਪਰ ਜਦੋਂ ਪੈਸਾ ਸੀ ਉਦੋਂ ਬਗਾਨੇ ਵੀ ਸਾਡੇ ਨਾਲ ਰਿਸ਼ਤੇਦਾਰੀਆਂ ਕੱਢਦੇ ਸਨ, ਸਾਡੇ ਦੂਰ ਦੇ ਰਿਸ਼ਤੇਦਾਰ ਬਣਦੇ ਸਨ। ਪਾਤਸ਼ਾਹ ਜੀ ਕਹਿੰਦੇ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ। ਕਿ ਜਦੋਂ ਬੰਦੇ ਤੇ ਕੋਈ ਨਾ ਕੋਈ ਬਿਪਤਾ ਪੈ ਜਾਂਦੀ ਹੈ, ਕੋਊ ਨਾ ਆਵੇ ਨੇਰੇ। ਤੇ ਜਦੋਂ ਕਿਤੇ ਤੁਹਾਡੇ ਤੇ ਕੋਈ ਮੁਸ਼ਕਲ ਬਣੀ ਹੋਵੇ ਤੇ ਤੁਸੀਂ ਕਿਸੇ ਰਿਸ਼ਤੇਦਾਰ ਤੋਂ ਜਾਂ ਕਿਸੇ ਤੋਂ ਵੀ ਪੈਸੇ ਮੰਗ ਕੇ ਦੇਖੋ, ਕਿਉਂਕਿ ਜਦੋਂ ਸਾਡੇ ਕੋਲ ਧਨ ਸੀ, ਸਾਡੇ ਤੇ ਚੰਗਾ ਸਮਾਂ ਸੀ, ਉਸ ਵੇਲੇ ਵੇਖੋ ਕਿੰਨੇ ਸਾਡੇ ਨਾਲ ਖੜਦੇ ਸੀ। ਪਰ ਜਦੋਂ ਉਹ ਸਮਾਂ ਚਲਿਆ ਗਿਆ, ਸਾਡੇ ਤੇ ਗਰੀਬੀ ਆ ਗਈ, ਪਰ ਅੱਜ ਉਹ ਸਾਰੇ ਦੋਸਤ, ਸਾਰੇ ਰਿਸ਼ਤੇਦਾਰ ਸਾਡੇ ਤੋਂ ਦੂਰੀਆਂ ਬਣਾਉਣ ਲੱਗ ਜਾਂਦੇ ਨੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਿ ਬੰਦਿਆ, ਤੂੰ ਹਮੇਸ਼ਾ ਮਿੱਤਰ ਉਸ ਮਾਲਕ ਦੇ ਗੁਣਾਂ ਨੂੰ ਬਣਾ ਲੈ। ਨਾਨਕ ਕੱਚੜਿਆ ਸੋ ਤੋੜ। ਹਜ਼ੂਰ ਕਹਿੰਦੇ ਕਿ ਬੰਦਿਆ, ਤੂੰ ਇਹਨਾਂ ਕੱਚਿਆਂ ਦੇ ਨਾਲੋਂ ਆਪਣੇ ਨਾਤੇ ਤੋੜ ਲੈ, ਜਿਹੜੇ ਕਿਸੇ ਨਾ ਕਿਸੇ ਸਵਾਰਥ ਕਰਕੇ ਤੇਰੇ ਨਾਲ ਜੁੜੇ ਨੇ, ਕਿਸੇ ਨਾ ਕਿਸੇ ਮਤਲਬ ਕਰਕੇ ਤੇਰੇ ਨਾਲ ਖੜਦੇ ਨੇ। ਤੂੰ ਇਹਨਾਂ ਦੇ ਨਾਲੋਂ ਨਾਤਾ ਤੋੜ ਲੈ ਤੇ ਉਸ ਅਕਾਲ ਪੁਰਖ ਨੂੰ, ਉਸ ਰੱਬੀ ਗੁਣਾਂ ਨੂੰ ਤੂੰ ਆਪਣੇ ਸੱਚੇ ਮਿੱਤਰ ਬਣਾ ਲੈ। ਨੇਕੀਆਂ ਨੂੰ, ਚੰਗਿਆਈਆਂ ਨੂੰ ਆਪਣਾ ਮਿੱਤਰ ਬਣਾ ਲੈ। ਢੂੰਡ ਸੱਜਣ ਸੰਤ ਪੱਕਿਆਂ, ਓਏ ਜਿਵੰਦੇ ਵਿਛੜੇ। ਜਿਹੜੇ ਕੱਚੇ ਨੇ, ਉਹ ਤੈਨੂੰ ਜਿਉਂਦੇ ਨੂੰ ਛੱਡ ਜਾਣਗੇ। ਤੇਰੇ ਤੇ ਮਾੜਾ ਜਿਹਾ ਸਮਾਂ ਆਇਆ, ਤੇਰੇ ਨਾਲੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦੇਣਗੇ, ਤੇਰਾ ਫੋਨ ਚੁੱਕਣੋਂ ਹਟ ਜਾਣਗੇ। ਪਾਤਸ਼ਾਹ ਜੀ ਕਹਿੰਦੇ, ਪਰ ਜਿਹੜੇ ਤੇਰੇ ਸੱਚੇ ਮਿੱਤਰ ਨੇ, ਓਏ ਜਿਵੰਦੇ ਵਿਛੜੇ, ਓਏ ਮੋਇਆ ਨਾ ਜਾਈ ਛੋੜ। ਪਾਤਸ਼ਾਹ ਜੀ ਕਹਿੰਦੇ, ਤੇਰੀਆਂ ਨੇਕੀਆਂ, ਤੇਰਾ ਚੰਗਾ ਸੁਭਾਅ, ਤੇਰੇ ਚੰਗੇ ਗੁਣ, ਜਦੋਂ ਤੂੰ ਸਰੀਰ ਕਰਕੇ ਇਸ ਦੁਨੀਆ ਤੋਂ ਚਲਿਆ ਵੀ ਗਿਆ ਨਾ, ਤੇ ਤੂੰ ਆਪਣੀਆਂ ਨੇਕੀਆਂ ਕਰਕੇ, ਆਪਣੇ ਚੰਗੇ ਵਿਚਾਰਾਂ ਕਰਕੇ ਲੋਕ ਤੈਨੂੰ ਯਾਦ ਕਰਨਗੇ, ਲੋਕ ਤੈਨੂੰ ਯਾਦ ਕਰਨਗੇ, ਕਿਉਂਕਿ ਉਸ ਵੇਲੇ ਤੇਰਾ ਚੰਗਾ ਸੁਭਾਅ ਤੇਰਾ ਸੱਚਾ ਸਾਥੀ ਹੈ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ। ਪਾਤਸ਼ਾਹ ਜੀ ਕਹਿੰਦੇ, ਅਸਲ 'ਚ ਮਿੱਤਰ ਉਹੀ ਚਾਹੀਦੇ ਨੇ, ਉਹੀ ਸਾਨੂੰ ਸੱਜਣ ਬਣਾਉਣੇ ਚਾਹੀਦੇ ਨੇ ਜਿਹੜੇ ਹਰ ਪਲ ਹਰ ਵੇਲੇ ਸਾਡੇ ਨਾਲ ਖੜਦੇ ਨੇ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ। ਹੁਣ ਜੇ ਤੁਹਾਡੇ ਵਿੱਚ ਚੰਗੇ ਗੁਣ ਨੇ ਤੇ ਜਿੱਥੇ ਕਿਤੇ ਵੀ ਤੁਹਾਡੀ ਪਰਖ ਹੋਏਗੀ, ਜੇ ਤੁਹਾਡੇ ਪੱਲੇ ਗੁਣ ਨੇ, ਤੁਸੀਂ ਕਦੇ ਮਾਰ ਨਹੀਂ ਖਾਓਗੇ, ਤੁਸੀਂ ਕਦੇ ਮਾਰ ਨਹੀਂ ਖਾਓਗੇ। ਜੇ ਤੁਹਾਡੇ ਕੋਲ ਚੰਗੇ ਵਿਚਾਰ ਨੇ, ਤੁਹਾਡੇ ਕੋਲ ਨੇਕੀਆਂ ਨੇ, ਚੰਗਿਆਈਆਂ ਨੇ, ਤੁਸੀਂ ਗੁਣਵਾਨ ਹੋ, ਤੁਸੀਂ ਕਦੇ ਮਾਰ ਨਹੀਂ ਖਾਓਗੇ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜਦੇ ਸਨ। ਇਹ ਗੁਣ ਅਜਿਹੀ ਚੀਜ਼ ਹੁੰਦੇ ਨੇ, ਗਿਆਨ ਸਿੱਖਿਆ ਅਜਿਹੀ ਚੀਜ਼ ਹੁੰਦੀ ਹੈ, ਜਿੱਥੇ ਸਾਨੂੰ ਲੋੜ ਪਏਗੀ ਇਹ ਉੱਥੇ ਨਾਲ ਖੜੇਗੀ।
ਇਹ ਉੱਥੇ ਨਾਲ ਖੜ੍ਹੇ। ਉਸ ਵੇਲੇ ਜਿਹੜੇ ਸਾਡੇ ਸਰੀਰ ਦੇ ਸਾਕ ਸੰਬੰਧੀ ਨੇ, ਇਹਨਾਂ ਨੇ ਸਾਡੇ ਨਾਲ ਨਹੀਂ ਖੜਨਾ। ਸਮਾਂ ਪੈਣ ਤੇ ਇਹ ਦੂਰੀ ਬਣਾਉਣਗੇ। ਤੇ ਪਾਤਸ਼ਾਹ ਜੀ ਇਸੇ ਕਰਕੇ ਕਹਿੰਦੇ ਨੇ ਕਿ ਬੰਦਿਆ, ਤੂੰ ਉਸ ਮਾਲਕ ਦੇ ਨਾਲ ਜੁੜ, ਉਹਨਾਂ ਮਾਲਕ ਦੇ ਰੱਬੀ ਗੁਣਾਂ ਨੂੰ ਤੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲੈ, ਤੂੰ ਸੱਚ ਦੇ ਨਾਲ ਜੁੜ ਜਾ। ਪਰ ਬੰਦਾ ਵੇਖੋ ਵਿਖਿਆ ਦੇ ਵਿੱਚ ਰਚਿਆ ਹੋਇਆ, ਬੰਦਾ ਪਦਾਰਥਾਂ ਦੇ ਵਿੱਚ ਇਸ ਕਦਰ ਰੁੱਝਿਆ ਹੋਇਆ ਕਿ ਜਿਸ ਮਾਲਕ ਨੇ ਇਸ ਨੂੰ ਪਦਾਰਥ ਦਿੱਤੇ ਨੇ, ਜਿਸ ਮਾਲਕ ਨੇ ਇਹਨੂੰ ਤਨ ਦਿੱਤਾ, ਧਨ ਦਿੱਤਾ, ਇਸ ਨੇ ਉਸ ਮਾਲਕ ਦਾ ਨਾਮ ਨਹੀਂ ਲਿਆ, ਉਸ ਮਾਲਕ ਦੇ ਨਾਲ ਇਸ ਨੇ ਪਿਆਰ ਨਹੀਂ ਪਾਇਆ, ਕੇਵਲ ਦਾਤਾਂ ਤੱਕ ਹੀ ਸੀਮਿਤ ਰਹਿ ਗਿਆ। ਦਾਤਾਂ ਨੂੰ ਇਹ ਮੰਨੀ ਬੈਠਾ ਕਿ ਇਹ ਸਦਾ ਮੇਰੇ ਕੋਲ ਰਹਿਣਗੀਆਂ। ਤੇ ਪਾਤਸ਼ਾਹ ਜੀ ਵੇਖੋ ਕਿੱਡਾ ਪਿਆਰਾ ਬਚਨ ਹੈ ਸਤਿਗੁਰੂ ਜੀ ਦਾ। ਹਜ਼ੂਰ ਕਹਿੰਦੇ ਤਨ, ਪਾਤਸ਼ਾਹ ਜੀ ਸ਼ਲੋਕ ਦੀ ਆਰੰਭਤਾ ਕਰਦੇ ਨੇ ਤਨ ਤੇ ਧਨ। ਤਨ ਤੋਂ ਭਾਵ ਹੈ ਸਰੀਰ, ਕਿ ਉਸ ਮਾਲਕ ਨੇ ਸਾਨੂੰ ਸਰੀਰ ਦਿੱਤਾ, ਤੰਦਰੁਸਤ ਸਰੀਰ ਦਿੱਤਾ, ਜਿਹਦੇ ਨਾਲ ਬੰਦਾ ਮਿਹਨਤ ਕਰਦਾ, ਮੁਸ਼ੱਕਤਾਂ ਘਾਲਦਾ, ਦਿਨ ਰਾਤ ਕਮਾਈ ਕਰਦਾ। ਉਸ ਅਕਾਲ ਪੁਰਖ ਨੇ ਸਾਨੂੰ ਹੱਥ ਦਿੱਤੇ ਨੇ, ਉਸ ਅਕਾਲ ਪੁਰਖ ਨੇ ਸਾਨੂੰ ਅੱਖਾਂ ਦਿੱਤੀਆਂ ਨੇ, ਜ਼ੁਬਾਨ ਦਿੱਤੀ ਹੈ, ਕੰਨ ਦਿੱਤੇ ਨੇ। ਪਰ ਬੰਦੇ ਨੇ ਇਹਨਾਂ ਦਾਤਾਂ ਦੇ ਵਿੱਚੋਂ ਉਸ ਅਕਾਲ ਪੁਰਖ ਨੂੰ ਨਹੀਂ ਵੇਖਿਆ, ਕੇਵਲ ਆਪਣੇ ਕੱਚੇ ਰਸਾਂ ਦੇ ਵਿੱਚ ਇਹਨਾਂ ਨੂੰ ਲਗਾ ਕੇ, ਹੋਛੇ ਰਸਾਂ ਦੇ ਵਿੱਚ ਇਹਨਾਂ ਨੂੰ ਲਗਾ ਕੇ ਇਹਨਾਂ ਨੂੰ ਬਰਬਾਦ ਹੀ ਕੀਤਾ। ਸਤਿਗੁਰੂ ਜੀ ਦੀ ਬਾਣੀ ਕਹਿੰਦੀ ਕਿ ਬੰਦਿਆ, ਤੂੰ ਇਹਨਾਂ ਅੱਖਾਂ ਦੇ ਨਾਲ ਉਸ ਮਾਲਕ ਦੇ ਦਰਸ਼ਨ ਕਰਨੇ ਨੇ, ਕੰਨਾਂ ਦੇ ਨਾਲ ਉਸ ਮਾਲਕ ਦੀ ਉਸਤਤ ਸੁਣਨੀ ਹੈ, ਜ਼ੁਬਾਨ ਦੇ ਨਾਲ ਉਸ ਮਾਲਕ ਦੀ ਵਡਿਆਈ ਕਰਨੀ ਹੈ, ਹੱਥਾਂ ਦੇ ਨਾਲ ਚੰਗੇ ਕਰਮ ਕਰਨੇ ਨੇ, ਪੈਰਾਂ ਦੇ ਨਾਲ ਚੰਗੇ ਪਾਸੇ ਤੁਰਨਾ ਹੈ, ਪਰ ਉਪਕਾਰ ਵਾਲੇ ਪਾਸੇ, ਸੱਚ ਵਾਲੇ ਮਾਰਗ ਤੇ ਤੁਰਨਾ ਹੈ। ਪਰ ਬੰਦੇ ਨੇ ਅੱਖਾਂ ਦੇ ਨਾਲ ਹਮੇਸ਼ਾ ਹੀ ਗਲਤ ਲਿਟਰੇਚਰ ਪੜ੍ਹਿਆ ਹੈ, ਪਰਾਇਆ ਰੂਪ ਤੱਕਿਆ ਹੈ, ਕੰਨਾਂ ਦੇ ਨਾਲ ਗਲਤ ਸੁਣਿਆ ਹੈ, ਜ਼ੁਬਾਨ ਨੂੰ ਸਵਾਦਾਂ ਦੇ ਵਿੱਚ ਪਾਇਆ, ਹੱਥਾਂ ਦੇ ਨਾਲ ਕਿਸੇ ਦਾ ਵਿਗਾੜਿਆ ਹੀ ਹੈ, ਕਦੇ ਕਿਸੇ ਦਾ ਸਵਾਰਿਆ ਨਹੀਂ। ਇਹ ਜਿਹੜੇ ਕਦਮ ਨੇ, ਇਹ ਪੱਬਾਂ ਕਲੱਬਾਂ ਦੇ ਵਿੱਚ, ਵਿਸ਼ਿਆਂ ਵਿਕਾਰਾਂ ਵਾਲੇ ਪਾਸੇ, ਝੂਠ ਵਾਲੇ ਪਾਸੇ ਤਾਂ ਵੱਧਦੇ ਨੇ, ਪਰ ਜਦੋਂ ਕਿਸੇ ਦੀ ਪਰ ਉਪਕਾਰ ਕਰਨ ਦੀ ਵਾਰੀ ਆਉਂਦੀ ਹੈ, ਜਦੋਂ ਸੇਵਾ ਦੀ ਵਾਰੀ ਆਉਂਦੀ ਹੈ, ਉਸ ਵੇਲੇ ਸਾਡੇ ਪੈਰ ਜਿਹੜੇ ਨੇ ਉਹ ਜਵਾਬ ਦੇ ਜਾਂਦੇ ਨੇ।
ਪਰ ਹਜ਼ੂਰ ਕਹਿੰਦੇ ਕਿ ਪਾਤਸ਼ਾਹ ਜੀ ਕਹਿੰਦੇ ਕਿ ਬੰਦਿਆ, ਤੂੰ ਆਪਣੇ ਤਨ ਦੀ ਬਰਬਾਦੀ ਕੀਤੀ ਹੈ, ਤੂੰ ਉਸ ਮਾਲਕ ਦੀ ਉਸਤਤ ਨਹੀਂ ਕੀਤੀ। ਤਨ ਧਨ, ਜੇ ਤੈਨੂੰ ਤੰਦਰੁਸਤ ਸਰੀਰ ਮਾਲਕ ਨੇ ਦਿੱਤਾ ਤਾਂ ਤੂੰ ਧਨ ਕਮਾਇਆ, ਤੂੰ ਮਿਹਨਤ ਕੀਤੀ ਹੈ, ਧਨ ਇਕੱਠਾ ਕੀਤਾ। ਇਸ ਧਨ ਦੇ ਨਾਲ ਤੂੰ ਧਨ ਕਮਾਇਆ, ਤੂੰ ਸੰਪਤੀ ਲਈ ਹੈ। ਤਨ ਧਨ ਸੰਪੈ ਸੁਖ ਦੀਓ। ਤੇ ਇਹਨਾਂ ਦੇ ਕਰਕੇ ਤੇਰੀ ਜ਼ਿੰਦਗੀ ਜਿਹੜੀ ਹੈ ਬੜੀ ਸੌਖੀ ਤੇ ਬੜੇ ਸੋਹਣੇ ਢੰਗ ਦੇ ਨਾਲ ਬੜੀ ਆਨੰਦਮਈ ਬਤੀਤ ਹੋ ਰਹੀ ਹੈ। ਪਰ ਇਹ ਦਾਤ ਤਾਂ ਤੈਨੂੰ ਉਸ ਮਾਲਕ ਨੇ ਦਿੱਤੀ ਹੈ ਨਾ, ਤੇ ਤੂੰ ਉਸ ਮਾਲਕ ਦਾ ਨਾਮ ਕਿਉਂ ਨਹੀਂ ਜਪਦਾ? ਤੂੰ ਉਸ ਮਾਲਕ ਦੇ ਨਾਲ ਪ੍ਰੇਮ ਕਿਉਂ ਨਹੀਂ ਪਾਉਂਦਾ? ਤੂੰ ਦਾਤਾਂ ਨੂੰ ਬੰਦਿਆ ਸੱਚ ਮੰਨੀ ਬੈਠਾ। ਤੂੰ ਕਹਿੰਦਾ ਕਿ ਇਹ ਕਦੇ ਨਾਸ਼ ਨਹੀਂ ਹੋਣੀਆਂ, ਧਨ ਮੇਰੇ ਕੋਲ ਸਦਾ ਰਹੇਗਾ, ਸੰਪਤੀ ਮੇਰੇ ਕੋਲ ਸਦਾ ਰਹੇਗੀ। ਪਰ ਸਭ ਤੋਂ ਵੱਡੀ ਆਹ ਦਾਤ ਜਿਹੜੀ ਰੱਬ ਨੇ ਸਾਨੂੰ ਦਿੱਤੀ ਹੈ, ਧਨ, ਸਾਡਾ ਸਰੀਰ, ਇਹੀ ਸਾਡਾ ਆਪਦਾ ਨਹੀਂ ਹੈਗਾ, ਇਹ ਸਾਡਾ ਆਪਦਾ ਨਹੀਂ ਹੈਗਾ। ਹੁਣ ਬਚਪਨ ਦੇ ਵਿੱਚ ਵੇਖੋ ਸਾਡਾ ਸਰੀਰ ਕਿਦਾਂ ਦਾ ਸੀ ਤੇ ਜਵਾਨੀ ਵੇਲੇ ਸਾਡਾ ਸਰੀਰ ਕਿਦਾਂ ਦਾ। ਹੁਣ ਜਿਹੜਾ ਸਰੀਰ ਜਵਾਨੀ ਵੇਲੇ ਆ, ਉਹ ਬਚਪਨ ਵਾਲਾ ਸਰੀਰ ਸਾਡਾ ਨਹੀਂ ਰਿਹਾ। ਹੁਣ ਜਦੋਂ ਅਸੀਂ ਬਿਰਧ ਹੋ ਜਾਵਾਂਗੇ ਤੇ ਜਵਾਨੀ ਵਾਲਾ ਸਰੀਰ ਜਿਹੜਾ ਉਸ ਵਕਤ ਨਹੀਂ ਰਹੇਗਾ, ਤੇ ਫਿਰ ਜਦੋਂ ਮੌਤ ਆਏਗੀ ਫਿਰ ਉਹ ਬਿਰਧ ਸਰੀਰ ਵੀ ਸਾਡੇ ਕੋਲ ਨਹੀਂ ਰਹੇਗਾ। ਸੋ ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਕਿ ਇਹ ਤਨ ਜਿਹੜਾ ਹੈ ਇਹ ਸਾਡਾ ਆਪ ਦਾ ਨਹੀਂ ਹੈ, ਇਹ ਵੀ ਉਸ ਮਾਲਕ ਦੀ ਦੇਣ ਹੈ ਤੇ ਸਮਾਂ ਰਹਿੰਦੇ ਇਹਨੇ ਵੀ ਖਤਮ ਹੋ ਜਾਣਾ। ਫਿਰ ਤੇਰਾ ਧਨ, ਸੰਪਤੀ ਤੇ ਸੋਹਣੇ ਘਰ ਇਹ ਕਿਹੜਾ ਸਦਾ ਰਹਿਣਗੇ? ਜੇ ਇਹ ਰਹਿਣਗੇ ਤਾਂ ਤੂੰ ਇਹਨਾਂ ਨੂੰ ਛੱਡ ਕੇ ਚਲਿਆ ਜਾਣਾ। ਸੋ ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਬੰਦਿਆ, ਤਨ ਧਨ ਸੰਪਤ ਸੁਖ ਦੀਓ ਅਰਜਹਿ ਨੀਕੇ ਧਾਮ। ਪਾਤਸ਼ਾਹ ਜੀ ਕਹਿੰਦੇ ਉਸ ਮਾਲਕ ਨੇ ਤੈਨੂੰ ਸੋਹਣਾ ਕਰ ਦਿੱਤਾ, ਤੈਨੂੰ ਉਸ ਮਾਲਕ ਨੇ ਸੋਹਣਾ ਪਰਿਵਾਰ ਦਿੱਤਾ। ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਕਿ ਹੇ ਮੇਰਿਆ ਮਨਾ, ਤੂੰ ਗੁਰੂ ਦੀ ਗੱਲ ਨੂੰ ਸੁਣ। ਉਸ ਮਾਲਕ ਨੇ ਤੈਨੂੰ ਇੰਨੀਆਂ ਦਾਤਾਂ ਦਿੱਤੀਆਂ ਨੇ, ਜਿਨ੍ਹਾਂ ਕੋਲ ਇਹ ਦਾਤਾਂ ਹੈ ਨਹੀਂ, ਤੂੰ ਉਹਨਾਂ ਨੂੰ ਪੁੱਛ ਕੇ ਦੇਖ ਉਹਨਾਂ ਦੀ ਜ਼ਿੰਦਗੀ ਕਿਵੇਂ ਚੱਲ ਰਹੀ ਹੈ, ਉਹ ਬੜੇ ਔਖੇ ਨੇ। ਪਰ ਸਤਿਗੁਰੂ ਜੀ ਕਹਿੰਦੇ ਕਿ ਬੰਦਿਆ ਤੇਰੇ ਕੋਲ ਇਹ ਦਾਤਾਂ ਹਨ ਤੇ ਇੰਨਾ ਕੁਝ ਮਾਲਕ ਨੇ ਤੈਨੂੰ ਦਿੱਤਾ ਤੇ ਤੂੰ ਉਸ ਮਾਲਕ ਦੀ ਉਸਤਤ ਫਿਰ ਵੀ ਨਹੀਂ ਕਰਦਾ, ਤੂੰ ਉਸ ਮਾਲਕ ਦਾ ਸ਼ੁਕਰ ਫਿਰ ਵੀ ਨਹੀਂ ਕਰਦਾ, ਹਜੇ ਵੀ ਤੂੰ ਉਸ ਮਾਲਕ ਦੇ ਨਾਲ ਗਿਲੇ ਕਰਦਾ ਹੈ, ਉਸ ਮਾਲਕ ਦੇ ਨਾਲ ਸ਼ਿਕਵੇ ਕਰਦਾ ਹੈ। ਤੂੰ ਕਹਿੰਦਾ ਕਿ ਉਸ ਮਾਲਕ ਨੇ ਮੈਨੂੰ ਦਿੱਤਾ ਕੀ ਹੈ।
ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਉਸ ਮਾਲਕ ਨੇ ਤੈਨੂੰ ਦਾਤਾਂ ਦਿੱਤੀਆਂ ਨੇ, ਤੂੰ ਇਹਨਾਂ ਦਾਤਾਂ ਦੇ ਵਿੱਚ ਉਸ ਦਾਤਾਰ ਨੂੰ ਦੇਖਣਾ, ਉਸ ਮਾਲਕ ਦੀ ਵਡਿਆਈ ਕਰਨੀ ਹੈ, ਉਸ ਮਾਲਕ ਦਾ ਇਹਨਾਂ ਦਾਤਾਂ ਨੂੰ ਆਪਣੇ ਪਰਿਵਾਰ ਦੇ ਵੱਲ ਵੇਖ, ਉਸ ਸੋਹਣੇ ਘਰ ਵੱਲ ਦੇਖ, ਉਸ ਮਾਲਕ ਨੇ ਤੈਨੂੰ ਦਿੱਤਾ ਤੇ ਤੂੰ ਉਸ ਮਾਲਕ ਦਾ ਸ਼ੁਕਰ ਕਰਿਆ ਕਰ, ਉਸ ਮਾਲਕ ਦਾ ਸ਼ੁਕਰ ਕਰਿਆ ਕਰ। ਸੋ ਵਿਚਾਰ ਕਰਦਿਆਂ ਤੋਂ।